ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਾਂ ਤੁਹਾਨੂੰ ਵੀ ਇਹ ਬੰਦਾ ਜਿਹੜਾ ਵਾ, ਇਹ ਬੰਦੇ ਦਾ ਨਾਮ ਹੈਗਾ ਵਾ ਪਵਨ ਦਾਸ, ਇਹ ਰਾਜਸਥਾਨ ਦਾ ਵਾ ਤੇ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਕਹਿੰਦਾ। ਹੁਣ ਗੱਲ ਇੱਥੇ ਆ ਵੀ ਇਹਦੀ ਇੱਕ ਵੀਡੀਓ ਆਈ ਆ ਜਿਹਦੇ ਵਿੱਚ ਇਹਦੇ ਵੱਲੋਂ ਇਹ ਕਰਤੂਤ ਘੋਲੀ ਗਈ ਆ ਤੇ ਇਹਨੇ ਇਹ ਬਕਵਾਸ ਕੀਤੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪੱਗਾਂ ਲਾਹ ਦੇਣੀਆਂ ਚਾਹੀਦੀਆਂ ਨੇ, ਕੇਸ ਕਟਾ ਦੇਣੇ ਚਾਹੀਦੇ ਨੇ, ਦਸਤਾਰਾਂ ਨਹੀਂ ਬੰਨ੍ਹਣੀਆਂ ਚਾਹੀਦੀਆਂ ਜੇ ਉਹ ਰਾਮਪਾਲ ਨੂੰ ਆਪਣਾ ਗੁਰੂ ਮੰਨਦੇ ਨੇ। ਪਹਿਲਾਂ ਤਾਂ ਮੈਂ ਇਹ ਦੱਸਾਂ ਵੀ ਮਨੋਜ ਸਿੰਘ ਦੂਹਨ ਨੇ ਜਿਹੜੇ ਆਪਣੇ ਵੀਰ ਹਰਿਆਣੇ ਦੇ ਵਿੱਚ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਆ, ਉਹਨਾਂ ਦੀ ਰਾਮਪਾਲ ਦੇ ਬੇਟੇ ਨਾਲ ਗੱਲ ਹੋਈ ਆ ਤੇ ਉਹਦੇ ਬੇਟੇ ਨੇ ਦੱਸਿਆ ਵੀ ਜਿਹੜਾ ਇਹ ਬੰਦਾ, ਇਹਦੇ ਤੇ ਉਹਨਾਂ ਨੇ ਖੁਦ ਚਾਰ ਸੌ ਵੀਹ ਦਾ ਪਰਚਾ ਕਰਾਇਆ ਹੋਇਆ ਅੱਠ ਦਸ ਸਾਲ ਪਹਿਲਾਂ ਤੇ ਇਹਨੂੰ ਉੱਥੋਂ ਆਸ਼ਰਮ ਚੋਂ ਕੱਢਿਆ ਹੋਇਆ ਕਿਉਂਕਿ ਇਹਨੇ ਕਰੋੜਾਂ ਰੁਪਏ ਠੱਗੀ ਮਾਰੀ ਸੀ ਤੇ ਇਹਦਾ ਆਸ਼ਰਮ ਦੇ ਨਾਲ ਕੋਈ ਲਿੰਕ ਨਹੀਂ। ਪਹਿਲੀ ਗੱਲ ਤੇ ਉਹਦਾ ਭਗਤ ਨਹੀਂ ਹੈਗਾ, ਹੋਵੇ ਵੀ ਭਗਤ ਮੈਂ ਕਹਿੰਦਾ ਵੱਖਰਾ ਵਿਸ਼ਾ ਵਾ। ਇਸ ਬੰਦੇ ਦੇ ਵੱਲੋਂ ਜਿਹੜੀ ਇਹ ਕਰਤੂਤ ਕੀਤੀ ਗਈ ਆ ਵੀ ਸਿੱਖਾਂ ਨੂੰ ਆਪਣੀਆਂ ਪੱਗਾਂ ਲਾਹ ਦੇਣੀਆਂ ਚਾਹੀਦੀਆਂ ਨੇ, ਕੇਸ ਕਟਾਉਣੇ ਚਾਹੀਦੇ ਨੇ ਤੇ ਫਿਰ ਜਿਹੜਾ ਰਾਮਪਾਲ ਆ ਉਹਨੂੰ ਗੁਰੂ ਮੰਨਣਾ ਚਾਹੀਦਾ। ਛਿੱਤਰਾਂ ਦੀ ਘਾਟ ਆ ਇਹਨਾਂ ਲੋਕਾਂ ਨੂੰ। ਚਲੋ ਸਾਨੂੰ ਕੋਈ ਜਿੱਥੇ ਮਿਲੂਗਾ ਜਾਂ ਸਾਡੇ ਕਿਸੇ ਭੈਣ ਭਰਾ ਨੂੰ ਇਹ ਮਿਲਦਾ ਵਾ, ਸਿੱਖ ਨੂੰ ਮਿਲਦਾ ਜਿਹੜਾ ਗੁਰੂ ਨੂੰ ਸਮਰਪਿਤ ਆ, ਜਿਹੜਾ ਸਿੱਖੀ ਦਾ ਸਤਿਕਾਰ ਕਰਦਾ, ਉਹ ਸੇਵਾ ਜ਼ਰੂਰ ਕਰੇ ਇਹਦੀ। ਜੇ ਸਾਡੇ ਕੋਲ ਮਹਾਰਾਜ ਸੇਵਾ ਲੈਣ ਤੇ ਅਸੀਂ ਕਰ ਦਈਏ, ਜਿਹਦੇ ਕਰਮਾਂ 'ਚ ਹੋਊ ਤਾਂ ਹੋ ਜੂਗੀ। ਪਰ ਜਿਹੜੀ ਕਾਨੂੰਨੀ ਕਾਰਵਾਈ ਦੀ ਗੱਲ ਆ ਉਹ ਮਨੋਜ ਸਿੰਘ ਦੂਹਨ ਵੀਰ ਹੋਣੇ ਨਹੀਂ, ਇਹ ਉਹਨਾਂ ਨਾਲ ਗੱਲ ਹੋਈ ਆ, ਉਹ ਕਰਵਾਉਣਗੇ ਇਹਦੇ ਤੇ ਬਣਦੀ ਜਿਹੜੀ ਆ। ਪਰ ਇਹਨਾਂ ਲੋਕਾਂ ਨੂੰ ਤੋਂ ਸੁਚੇਤ ਹੋਣ ਦੀ ਲੋੜ ਆ, ਇਹਨਾਂ ਲੋਕਾਂ ਨੂੰ ਆਇਡੈਂਟੀਫਾਈਡ ਕਰਨ ਦੀ ਲੋੜ ਆ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਕਰਤੂਤਾਂ ਕਰਦੇ ਨੇ। ਸੋ ਸਾਡੀ ਵੀਡੀਓ ਪਾਉਣ ਦਾ ਜਿਹੜਾ ਮਕਸਦ ਆ ਸੰਗਤ ਨੂੰ ਇਹ ਦੱਸਣਾ ਕਿ ਇਸ ਪਵਨ ਦਾਸ ਨਾਂ ਦਾ ਬੰਦਾ ਜਿਹੜਾ ਵਾ ਇਹ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਦੱਸਦਾ, ਪਰ ਉਹਨਾਂ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਆ ਵੀ ਇਹਨਾਂ ਦਾ ਉਹ ਸੰਸਥਾ ਦੇ ਨਾਲ, ਬਾਬੇ ਰਾਮਪਾਲ ਦੇ ਨਾਲ ਕੋਈ ਵੀ ਜਿਹੜਾ ਲਿੰਕ ਨਹੀਂ ਹੈਗਾ। ਪਰ ਇਹ ਬੰਦੇ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਿਹੜੀ ਬਕਵਾਸਬਾਜ਼ੀ ਕੀਤੀ ਗਈ ਕਿ ਸਿੱਖ ਜਿਹੜੇ ਨੇ ਉਹ ਆਪਣੀਆਂ ਪੱਗਾਂ ਲਾਹ ਕੇ ਕੇਸ ਕਟਵਾਉਣ ਤੇ ਫਿਰ ਰਾਮਪਾਲ ਨੂੰ ਆਪਣਾ ਗੁਰੂ ਮੰਨਣ, ਇਹ ਬੜੀ ਬੇਹੱਦ ਨਿੰਦਣਯੋਗ ਤੇ ਬੜੀ ਮਾੜੀ ਗੱਲ ਆ। ਬੰਦੇ ਦਾ ਇਹ ਪੁੱਤ ਬਣੇ, ਕਿਉਂਕਿ ਜੇ ਸਿੱਖਾਂ ਦੇ ਕਿਸੇ ਸਿੰਘ ਦੇ ਹੱਥ ਆ ਗਿਆ, ਇਹਦੀ ਸੇਵਾ ਹੋ ਗਈ ਤੇ ਫਿਰ ਲੋਕਾਂ ਨੇ ਕਹਿਣਾ ਜੀ ਵੱਖਵਾਦੀ ਅੱਤਵਾਦੀ ਆ, ਇਹ ਮਾਰਦੇ ਨੇ, ਕੁੱਟਦੇ ਨੇ। ਪਰ ਹੁਣ ਕਿੰਨਾ ਕੁ ਚਿਰ ਜਰੀ ਜਾਈਏ, ਕਿੰਨਾ ਕੁ ਚਿਰ ਸੁਣੀ ਜਾਈਏ, ਇਹ ਵੀ ਸਾਡੀ ਸਮਝੋਂ ਬਾਹਰ ਆ। ਇਹਨਾਂ ਦਾ ਹੱਲ ਤਾਂ ਇੱਕੋ ਹੀ ਆ ਜਿਹੜਾ ਸਾਨੂੰ ਗੁਰੂ ਸਾਹਿਬ ਦਾ ਬਖਸ਼ਿਸ਼ ਆ ਵੀ ਫਿਰ ਜਦੋਂ ਗੁਰ ਕੀ ਨਿੰਦਾ ਸੁਣੇ ਨਾ ਕਾਨ ਵਾਲਾ ਸਿਸਟਮ ਆ, ਕਨਸੈਪਟ ਆ, ਉੱਤੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਾਂ ਤੁਹਾਨੂੰ ਵੀ ਇਹ ਬੰਦਾ ਜਿਹੜਾ ਵਾ, ਇਹ ਬੰਦੇ ਦਾ ਨਾਮ ਹੈਗਾ ਵਾ ਪਵਨ ਦਾਸ, ਇਹ ਰਾਜਸਥਾਨ ਦਾ ਵਾ ਤੇ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਕਹਿੰਦਾ। ਹੁਣ ਗੱਲ ਇੱਥੇ ਆ ਵੀ ਇਹਦੀ ਇੱਕ ਵੀਡੀਓ ਆਈ ਆ ਜਿਹਦੇ ਵਿੱਚ ਇਹਦੇ ਵੱਲੋਂ ਇਹ ਕਰਤੂਤ ਘੋਲੀ ਗਈ ਆ ਤੇ ਇਹਨੇ ਇਹ ਬਕਵਾਸ ਕੀਤੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪੱਗਾਂ ਲਾਹ ਦੇਣੀਆਂ ਚਾਹੀਦੀਆਂ ਨੇ, ਕੇਸ ਕਟਾ ਦੇਣੇ ਚਾਹੀਦੇ ਨੇ, ਦਸਤਾਰਾਂ ਨਹੀਂ ਬੰਨ੍ਹਣੀਆਂ ਚਾਹੀਦੀਆਂ ਜੇ ਉਹ ਰਾਮਪਾਲ ਨੂੰ ਆਪਣਾ ਗੁਰੂ ਮੰਨਦੇ ਨੇ। ਪਹਿਲਾਂ ਤਾਂ ਮੈਂ ਇਹ ਦੱਸਾਂ ਵੀ ਮਨੋਜ ਸਿੰਘ ਦੂਹਨ ਨੇ ਜਿਹੜੇ ਆਪਣੇ ਵੀਰ ਹਰਿਆਣੇ ਦੇ ਵਿੱਚ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਆ, ਉਹਨਾਂ ਦੀ ਰਾਮਪਾਲ ਦੇ ਬੇਟੇ ਨਾਲ ਗੱਲ ਹੋਈ ਆ ਤੇ ਉਹਦੇ ਬੇਟੇ ਨੇ ਦੱਸਿਆ ਵੀ ਜਿਹੜਾ ਇਹ ਬੰਦਾ, ਇਹਦੇ ਤੇ ਉਹਨਾਂ ਨੇ ਖੁਦ ਚਾਰ ਸੌ ਵੀਹ ਦਾ ਪਰਚਾ ਕਰਾਇਆ ਹੋਇਆ ਅੱਠ ਦਸ ਸਾਲ ਪਹਿਲਾਂ, ਤੇ ਇਹਨੂੰ ਉੱਥੋਂ ਆਸ਼ਰਮ ਚੋਂ ਕੱਢਿਆ ਹੋਇਆ ਕਿਉਂਕਿ ਇਹਨੇ ਕਰੋੜਾਂ ਰੁਪਏ ਠੱਗੀ ਮਾਰੀ ਸੀ, ਤੇ ਇਹਦਾ ਆਸ਼ਰਮ ਦੇ ਨਾਲ ਕੋਈ ਲਿੰਕ ਨਹੀਂ। ਪਹਿਲੀ ਗੱਲ ਤੇ ਉਹਦਾ ਭਗਤ ਨਹੀਂ ਹੈਗਾ, ਹੋਵੇ ਵੀ ਭਗਤ ਮੈਂ ਕਹਿੰਦਾ ਵੱਖਰਾ ਵਿਸ਼ਾ ਵਾ। ਇਸ ਬੰਦੇ ਦੇ ਵੱਲੋਂ ਜਿਹੜੀ ਇਹ ਕਰਤੂਤ ਕੀਤੀ ਗਈ ਆ ਵੀ ਸਿੱਖਾਂ ਨੂੰ ਆਪਣੀਆਂ ਪੱਗਾਂ ਲਾਹ ਦੇਣੀਆਂ ਚਾਹੀਦੀਆਂ ਨੇ, ਕੇਸ ਕਟਾਉਣੇ ਚਾਹੀਦੇ ਨੇ, ਤੇ ਫਿਰ ਜਿਹੜਾ ਰਾਮਪਾਲ ਆ ਉਹਨੂੰ ਗੁਰੂ ਮੰਨਣਾ ਚਾਹੀਦਾ। ਛਿੱਤਰਾਂ ਦੀ ਘਾਟ ਆ ਇਹਨਾਂ ਲੋਕਾਂ ਨੂੰ। ਚਲੋ ਸਾਨੂੰ ਕੋਈ ਜਿੱਥੇ ਮਿਲੂਗਾ ਜਾਂ ਸਾਡੇ ਕਿਸੇ ਭੈਣ ਭਰਾ ਨੂੰ ਇਹ ਮਿਲਦਾ ਵਾ, ਸਿੱਖ ਨੂੰ ਮਿਲਦਾ ਜਿਹੜਾ ਗੁਰੂ ਨੂੰ ਸਮਰਪਿਤ ਆ, ਜਿਹੜਾ ਸਿੱਖੀ ਦਾ ਸਤਿਕਾਰ ਕਰਦਾ, ਉਹ ਸੇਵਾ ਜ਼ਰੂਰ ਕਰੇ ਇਹਦੀ। ਜੇ ਸਾਡੇ ਕੋਲ ਮਹਾਰਾਜ ਸੇਵਾ ਲੈਣ ਤੇ ਅਸੀਂ ਕਰ ਦਈਏ, ਜਿਹਦੇ ਕਰਮਾਂ 'ਚ ਹੋਊ ਤਾਂ ਹੋ ਜੂਗੀ, ਪਰ ਜਿਹੜੀ ਕਾਨੂੰਨੀ ਕਾਰਵਾਈ ਦੀ ਗੱਲ ਆ ਉਹ ਮਨੋਜ ਸਿੰਘ ਦੂਹਨ ਵੀਰ ਹੋਣੀਂ ਨਹੀਂ, ਇਹ ਉਹਨਾਂ ਨਾਲ ਗੱਲ ਹੋਈ ਆ, ਉਹ ਕਰਵਾਉਣਗੇ ਇਹਦੇ ਤੇ ਬਣਦੀ ਜਿਹੜੀ ਆ। ਪਰ ਇਹਨਾਂ ਲੋਕਾਂ ਨੂੰ ਤੋਂ ਸੁਚੇਤ ਹੋਣ ਦੀ ਲੋੜ ਆ, ਇਹਨਾਂ ਲੋਕਾਂ ਨੂੰ ਆਇਡੈਂਟੀਫਾਈਡ ਕਰਨ ਦੀ ਲੋੜ ਆ ਜਿਹੜੇ ਲੋਕ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਕਰਤੂਤਾਂ ਕਰਦੇ ਨੇ। ਸੋ ਸਾਡੀ ਵੀਡੀਓ ਪਾਉਣ ਦਾ ਜਿਹੜਾ ਮਕਸਦ ਆ ਸੰਗਤ ਨੂੰ ਇਹ ਦੱਸਣਾ ਕਿ ਇਸ ਪਵਨ ਦਾਸ ਨਾਂ ਦਾ ਬੰਦਾ ਜਿਹੜਾ ਵਾ, ਇਹ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਦੱਸਦਾ, ਪਰ ਉਹਨਾਂ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਆ ਵੀ ਇਹਨਾਂ ਦਾ ਉਸ ਸੰਸਥਾ ਦੇ ਨਾਲ, ਬਾਬੇ ਰਾਮਪਾਲ ਦੇ ਨਾਲ ਕੋਈ ਵੀ ਜਿਹੜਾ ਲਿੰਕ ਨਹੀਂ ਹੈਗਾ। ਪਰ ਇਹ ਬੰਦੇ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਿਹੜੀ ਬਕਵਾਸਬਾਜ਼ੀ ਕੀਤੀ ਗਈ ਕਿ ਸਿੱਖ ਜਿਹੜੇ ਨੇ ਉਹ ਆਪਣੀਆਂ ਪੱਗਾਂ ਲਾਹ ਕੇ ਕੇਸ ਕਟਵਾਉਣ ਤੇ ਫਿਰ ਰਾਮਪਾਲ ਨੂੰ ਆਪਣਾ ਗੁਰੂ ਮੰਨਣ, ਇਹ ਬੜੀ ਬੇਹੱਦ ਨਿੰਦਣਯੋਗ ਤੇ ਬੜੀ ਮਾੜੀ ਗੱਲ ਆ। ਬੰਦੇ ਦਾ ਇਹ ਪੁੱਤ ਬਣੇ, ਕਿਉਂਕਿ ਜੇ ਸਿੱਖਾਂ ਦੇ ਕਿਸੇ ਸਿੰਘ ਦੇ ਹੱਥ ਆ ਗਿਆ, ਇਹਦੀ ਸੇਵਾ ਹੋ ਗਈ, ਤੇ ਫਿਰ ਲੋਕਾਂ ਨੇ ਕਹਿਣਾ ਜੀ ਵੱਖਵਾਦੀ, ਅੱਤਵਾਦੀ ਆ, ਇਹ ਮਾਰਦੇ ਨੇ, ਕੁੱਟਦੇ ਨੇ। ਪਰ ਹੁਣ ਕਿੰਨਾ ਕੁ ਚਿਰ ਜਰੀ ਜਾਈਏ, ਕਿੰਨਾ ਕੁ ਚਿਰ ਸੁਣੀ ਜਾਈਏ, ਇਹ ਵੀ ਸਾਡੀ ਸਮਝੋਂ ਬਾਹਰ ਆ। ਇਹਨਾਂ ਦਾ ਹੱਲ ਤਾਂ ਇੱਕੋ ਹੀ ਆ ਜਿਹੜਾ ਸਾਨੂੰ ਗੁਰੂ ਸਾਹਿਬ ਦਾ ਬਖਸ਼ਿਸ਼ ਆ ਵੀ ਫਿਰ ਜਦੋਂ ਗੁਰ ਕੀ ਨਿੰਦਾ ਸੁਣੇ ਨਾ ਕਾਨ ਵਾਲਾ ਸਿਸਟਮ ਆ, ਕਨਸੈਪਟ ਆ, ਉੱਤੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ।